DeraBabaNanak ਤੋਂ ਵੱਡੀ ਖਬਰ। ਅੱਜ ਕਰਤਾਰਪੁਰ ਕੋਰੀਡੋਰ ਦੇ ਨੇੜੇ ਇੱਕ 28 ਸਾਲਾ ਨੌਜਵਾਨ ਦੀ ਸ਼ੱਕੀ ਹਾਲਤ ਵਿੱਚ ਲਾਸ਼ ਮਿਲੀ ਹੈ। ਮ੍ਰਿਤਕ ਦੀ ਪਹਿਚਾਣ ਲਵਪ੍ਰੀਤ ਸਿੰਘ, ਉਮਰ 28 ਸਾਲ, ਵਾਸੀ ਮੁਹੱਲਾ ਬਾਜੀ, ਡੇਰਾ ਬਾਬਾ ਨਾਨਕ ਵਜੋਂ ਹੋਈ ਹੈ। ਡੀਐਸਪੀ ਜੋਗਾ ਸਿੰਘ ਮੁਤਾਬਕ ਬੀਤੇ ਕੱਲ ਪਰਿਵਾਰ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਸੀ ਕਿ ਲਵਪ੍ਰੀਤ ਸਿੰਘ ਸ਼ੁੱਕਰਵਾਰ ਰਾਤ ਤੋਂ ਲਾਪਤਾ ਹੈ। ਪੁਲਿਸ ਤੇ ਪਰਿਵਾਰ ਵੱਲੋਂ ਭਾਲ ਜਾਰੀ ਸੀ ਅਤੇ ਅੱਜ ਪਰਿਵਾਰ ਨੇ ਸੂਚਨਾ ਦਿੱਤੀ ਕਿ ਲਵਪ੍ਰੀਤ ਦੀ ਲਾਸ਼ ਕਰਤਾਰਪੁਰ ਕੋਰੀਡੋਰ ਨੇੜੇ ਪੁਰਾਣੇ ਗੇਟ ਉੱਪਰ ਪਈ ਮਿਲੀ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲਿਆਂਦਾ ਹੈ ਅਤੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਬਟਾਲਾ ਭੇਜਿਆ ਗਿਆ ਹੈ। ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਮ੍ਰਿਤਕ ਦੀ ਮਾਤਾ ਅਤੇ ਜੀਜਾ ਅਖਤਿਆਰ ਸਿੰਘ ਨੇ ਦੱਸਿਆ ਕਿ ਲਵਪ੍ਰੀਤ ਨੂੰ ਡੇਰਾ ਬਾਬਾ ਨਾਨਕ ਦਾ ਇੱਕ ਨੌਜਵਾਨ ਗੈਸ ਏਜੰਸੀ ਤੋਂ ਨਾਲ ਲੈ ਕੇ ਗਿਆ ਸੀ ਅਤੇ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਇਆ। ਫੋਨ ਵੀ ਉਸੇ ਰਾਤ ਤੋਂ ਬੰਦ ਸੀ। ਪਰਿਵਾਰ ਦਾ ਕਹਿਣਾ ਹੈ ਕਿ ਲਾਸ਼ ਸ਼ੱਕੀ ਹਾਲਤ ਵਿੱਚ ਮਿਲੀ ਹੈ ਅਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਤਾਂ ਜੋ ਮੌਤ ਦਾ ਅਸਲੀ ਕਾਰਨ ਸਾਹਮਣੇ ਆ ਸਕੇ ਅਤੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਡੇਰਾ ਬਾਬਾ ਨਾਨਕ ਵਿੱਚ ਇਸ ਘਟਨਾ ਤੋਂ ਬਾਅਦ ਸਥਾਨਕ ਪੱਧਰ ਤੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਮਾਮਲਾ ਜੀ ਇਹੀ, ਪਰਸੋਂ ਤੋਂ ਲੱਭਦੇ ਪਏ ਸੀ, ਸ਼ਾਮ ਦੇ ਲਾਪਤਾ ਸੀਗਾ ਘਰੋਂ ਤੇ ਸਾਨੂੰ ਵੀ ਕੱਲ ਸਵੇਰੇ ਦੱਸਿਆ ਸਾਡੀ ਮਦਰ ਇਨ ਲਾਅ ਨੇ ਕਿ ਇਦਾਂ ਲੱਭਦਾ ਨਹੀਂ ਪਿਆ ਮੁੰਡਾ, ਪਤਾ ਨਹੀਂ ਕਿੱਥੇ ਚਲਾ ਗਿਆ। ਤੇ ਇਹੀ ਫਿਰ ਇਹਦੇ ਯਾਰਾਂ ਦੋਸਤਾਂ ਨੇ ਦੱਸਿਆ ਕਿ ਤਾਏ ਦਾ ਮੁੰਡਾ ਨਾਲ ਇਹਦੇ ਰਾਣਾ ਜੀ, ਉਹ ਲੈ ਕੇ ਗਿਆ ਇਹਨੂੰ ਕਿਸੇ ਪਾਸੇ। ਫਿਰ ਉਹ ਰਾਣੇ ਨੂੰ ਜਦੋਂ ਪੁੱਛਿਆ ਪੁੱਛਿਆ, ਕਹਿੰਦਾ ਮੈਨੂੰ ਪਤਾ ਨਹੀਂ ਹੈਗਾ ਕਿੱਥੇ ਆ। ਤੇ ਉਹ ਬਾਅਦ ਚ ਰਾਣੇ ਦਾ ਨੰਬਰ ਲਾਉਂਦੇ ਰਹੇ, ਰਾਣੇ ਦਾ ਨੰਬਰ ਵੀ ਨਹੀਂ ਲੱਗਾ ਕਿ ਤੂੰ ਦੱਸ ਤੇ ਦੇ ਐਟਲੀਸਟ ਹੈ ਕਿੱਥੇ ਆ, ਨਾਲ ਤੇਰੇ ਗਿਆ ਸੀਗਾ। ਤੇ ਉਹਨੇ ਵੀ ਦੱਸਿਆ। ਫਿਰ ਇਦਾਂ ਹੀ ਹੁਣ ਅੱਜ ਮੈਂ ਵੀ ਚੰਡੀਗੜ੍ਹੋਂ ਆਪਾਂ ਆਏ ਲੱਭਣ ਲੱਭਣ ਲਈ, ਚਲੋ ਸੱਸ ਇਕੱਲੀ ਆ, ਕਿੱਥੇ ਲੱਭਦੀ ਰਹੂਗੀ। ਜਦੋਂ ਆ ਕੇ ਦੇਖਿਆ, ਇਦਾਂ ਹੀ ਲੱਭਦੇ ਲੱਭਦੇ ਫਿਰ ਉੱਪਰ ਦੇਖਿਆ ਤਾਂ ਉੱਪਰ ਫਿਰ ਇਦਾਂ ਡੈੱਡ ਬੋਡੀ ਮਿਲੀ ਇਹਦੀ।
ਕੀ ਮੌਤ ਦਾ ਕੀ ਕਾਰਨ ਲੱਗਦਾ ਤੁਹਾਨੂੰ ਭਾਈ?
ਮੌਤ ਦਾ ਦੇਖੋ ਜੀ, ਹੁਣ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮੁਲਾਜ਼ਮ, ਉਹ 'ਚ ਪਤਾ ਲੱਗੇਗਾ ਕੀ ਗੱਲ ਹੋਈ, ਜਾਂ ਕੋਈ ਡਰੱਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ ਹੈ।
ਕੀ ਕੰਮ ਕਰ ਕੀ ਕਰਦਾ ਸੀ ਵੈਸੇ?
ਇਹ ਇੱਥੇ ਗੈਸ ਏਜੰਸੀ ਆ ਚੌਂਕ 'ਚ, ਇੱਥੇ ਕਾਲਾਂ ਵਾਲੀ 'ਚ, ਉੱਥੇ ਆ ਲੱਗਾ ਹੋਇਆ, ਲੇਬਰ ਦਾ ਕੰਮ ਕਰਦਾ।
ਵੈਸੇ ਨਸ਼ਾ ਨੁਸ਼ਾ ਕਰਨ ਦਾ ਆਦੀ ਹੈ ਕੋਈ ਵੈਸੇ?
ਨਹੀਂ, ਪਹਿਲਾਂ ਤਾਂ ਨਹੀਂ ਕਦੀ ਸਾਨੂੰ ਤਾਂ ਨਹੀਂ ਦੱਸਿਆ ਕਿ ਕੋਈ ਨਸ਼ਾ ਨੁਸ਼ਾ ਕਰਦਾ, ਇਦਾਂ ਦਾ ਕੋਈ ਸੁਣਿਆ ਨਹੀਂ।
ਕਿੰਨੇ ਭਰਾ ਨੇ?
ਕੱਲਾ ਕੱਲਾ ਹੀ ਸੀਗਾ ਜੀ।
ਕਿੰਨੀ ਸਿਸਟਰ ਕਿੰਨੀਆਂ ਨੇ?
ਸਿਸਟਰ ਦੋ ਨੇ।
ਤੇ ਸਰ, ਜਦੋਂ ਇਹ ਗੁੰਮ ਹੋਇਆ ਸੀ, ਇਹਦੀ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਪੁਲਿਸ?
ਹਾਂਜੀ, ਕੱਲ ਲਿਖਾਈ ਸੀਗੀ। ਪਹਿਲਾਂ ਤਾਂ ਵੇਟ ਕੀਤੀ ਥੋੜੀ ਦੇਰ, 12-15 ਘੰਟੇ, ਕਿ ਸ਼ਾਇਦ ਆ ਜਾਏ ਵਾਪਸ, ਬਟ ਆਇਆ ਨਹੀਂ। ਜਦੋਂ ਫਿਰ ਹਾਰ ਕੇ ਅਸੀਂ ਕਿਹਾ ਕਿ ਜਾਓ ਰਿਪੋਰਟ ਤਾਂ ਲਿਖਾ ਕੇ ਆਓ ਮਿਸਿੰਗ ਦੀ, ਫਿਰ ਉਹ ਕੱਲ ਰਿਪੋਰਟ ਲਿਖਾ ਕੇ ਆਏ ਸੀਗੇ।
ਤੇ ਉਹੀ ਕਾਰਵਾਈ ਉਹ ਵੀ ਕਰਦੇ ਪਏ ਸੀਗੇ, ਨੰਬਰ ਵਗੈਰਾ ਟਰੇਸ ਕਰਦੇ ਪਏ ਸੀਗੇ ਕਿ ਕਿੱਥੇ ਲੋਕੇਸ਼ਨ ਆ ਰਹੀ।
ਮੌਕੇ ਸਰ ਪੁਲਿਸ ਪਹੁੰਚੀ ਜਿੱਥੇ ਡੈੱਡ ਬੋਡੀ ਮਿਲੀ?
ਹਾਂਜੀ ਹਾਂਜੀ।
ਤੇ ਕੀ ਸ਼ੱਕ ਹੈ ਕਿਸੇ ਤੇ ਫਿਲਹਾਲ?
ਸ਼ੱਕ ਤਾਂ ਜੀ ਕਿਸੇ ਤੇ ਵੀ ਨਹੀਂ ਹੈਗਾ, ਬਟ ਇਹੀ ਹੈ ਕਿ ਹੁਣ ਉਹ ਜਿਹੜਾ ਇਹਦਾ ਕਜ਼ਨ ਸੀਗਾ ਰਾਣਾ, ਉਹਨੂੰ ਉਹ ਲੱਭ ਜੇ, ਚਲੋ ਪਤਾ ਤਾਂ ਲੱਗੇ ਕੀ ਗੱਲ ਕੀ ਹੋਈ ਆ। ਸ਼ੱਕ ਤਾਂ ਕੀ ਇਹਦੇ ਤੇ ਕਰਨਾ ਹੁਣ ਕੀ।
ਕੀ ਮੰਗ ਕੀ ਕਰਦੇ ਭਾਈ?
ਮੰਗ ਇਹੀ ਹੈ ਕਿ ਬਸ ਇਹ ਜਿਹੜਾ ਨਸ਼ਾ ਹੈ ਕਿਸੇ ਤਰੀਕੇ ਨਾਲ ਘੱਟ ਹੋ ਜੇ ਪੰਜਾਬ 'ਚ, ਮੁੱਕ ਤਾਂ ਸਕਦਾ ਨਹੀਂ, ਘੱਟ ਹੋ ਜੇ, ਚਲੋ ਇੰਨਾ ਹੀ ਬੜਾ। ਪੁਲਿਸ ਦਾ ਵੀ, ਪੰਜਾਬ ਸਰਕਾਰ ਵੀ ਬੜਾ ਪੈਸਾ ਲਾ ਰਹੀ ਹੈ।
ਹਾਂਜੀ, 5:30 ਵਜੇ ਪਹਿਲਾਂ ਰਾਣਾ ਏਜੰਸੀ ਚੋਂ ਲੈ ਕੇ ਆਇਆ।
ਕੀ ਬੇਟੇ ਦਾ ਤੁਹਾਡਾ ਨਾਂ ਕੀ ਹੈ?
ਲਵਪ੍ਰੀਤ ਸਿੰਘ।
ਅੱਛਾ ਜੀ।
ਉੱਥੋਂ ਏਜੰਸੀ ਚੋਂ ਲੈ ਕੇ ਆਇਆ, ਉੱਥੇ ਵੀਡੀਓ ਵੀ ਹੈਗੀ ਉਹਦੀ ਰਾਣੇ ਦੀ।
ਤਾਏ ਦਾ ਪੁੱਤਰ।
ਅੱਛਾ ਜੀ।
ਮੁੜ ਕੇ ਘਰ 5:50 ਤੇ ਆ ਗਿਆ, ਬੜਾ ਖੁਸ਼ੀ ਖੁਸ਼ਾਈ, ਮਤਲਬ ਅਸੀਂ ਮਾਂ ਪੁੱਤ ਮੁੜ ਕੇ ਬਾਬੇ ਸ੍ਰੀ ਚੰਦ ਦੇ ਮੱਥਾ ਵੀ ਟੇਕਣ ਗਏ ਆ। ਘਰ ਆ ਕੇ ਦਵਾਈ ਵੀ ਲੈਣ ਗਿਆ। 7:30 7:45 ਵਜੇ ਦੇ ਘਰੋਂ ਗਿਆ। ਮੁੜ ਕੇ ਵੀ ਮੈਂ ਮੰਮੀ ਸੈਰ ਕਰਾਂ ਆ, ਨਾਲ ਸਾਡੇ ਗੁਆਂਢ ਦਾ ਮੁੰਡਾ ਜਸਕਰਨ, ਉਹਦੇ ਨਾਲ ਸੈਰ ਕਰਨ ਚਲ ਗਿਆ। ਸੈਰ ਕਰਕੇ ਤੇ ਮੁੜ ਕੇ 9, 9:15 ਵਜੇ ਰਾਣਾ ਘਰ ਆਇਆ। ਘਰੋਂ ਫੇਰ ਜਾ ਕੇ ਪਤਾ ਨਹੀਂ ਘਰੋਂ ਕੀ ਖੜਿਆ ਤੇ ਕੀ ਨਹੀਂ, ਤੇ ਮਤਲਬ 9:30 ਵਜੇ ਮੇਰੇ ਪੁੱਤ ਦਾ ਫੋਨ ਬੰਦ ਹੋ ਗਿਆ। ਫੋਨ ਵੀ ਬੰਦ ਹੋ ਗਿਆ। ਕੋਈ ਮੈਂ ਫੋਨ ਲਾ ਲਾ ਕੇ ਸ਼ਦੈਣ ਹੋ ਗਈ, ਨਹੀਂ ਮੁੰਡੇ ਦਾ ਫੋਨ ਲੱਗਦਾ ਸੀ। ਤੇ 10 ਵਜੇ ਮਾਰ ਕੇ ਤੇ ਘਰ ਆ ਗਿਆ।
ਇਹ ਕਿੱਦਣ ਦੀ ਗੱਲ ਹੈ, ਕਿੱਦਣ ਮਿਸਿੰਗ ਹੋਇਆ?
ਸ਼ੁੱਕਰਵਾਰ ਰਾਤ, ਸ਼ੁੱਕਰਵਾਰ ਰਾਤ ਦੀ।
ਕਿੰਨੇ ਵਜੇ ਟਾਈਮ ਆ ਉਦੋਂ?
ਇਹ 10 ਕੁ ਵਜੇ ਦੇ
ਅੱਛਾ।
ਸਵਾ ਨੌ ਵਜੇ ਦਾ ਫੋਨ ਬੰਦ ਹੋ ਗਿਆ ਬੇਟੇ ਦਾ।
ਜਦੋਂ ਕੰਮ ਸੁਮ ਕਰ 9:15 ਹੋ ਗਏ ਤੇ 20 ਤੇ ਮਤਲਬ ਫੋਨ ਬੰਦ ਹੋ ਗਿਆ।
ਤੇ ਅੱਜ ਕਿਵੇਂ ਪਤਾ ਲੱਗਾ?
ਅੱਜ
ਅੱਜ ਅਸੀਂ ਲੱਭਣ ਡਏ, ਦਰਖਾਸਤ ਦਿੱਤੀ, ਲੱਭਣ ਡਏ।
ਵੀ ਮੁੰਡੇ ਦੇ ਨਿਆਣੇ ਸੀ ਚਲੋ ਗੁਆਂਢ ਦੇ, ਉਹ ਵਿਚਾਰੇ ਸੜਕਾਂ ਤੇ ਵੇਖ ਕੇ ਆਏ। ਅੱਜ ਦੋਏ ਭਣਵਈਏ ਆਏ ਨੇ ਤੇ ਉਹਨਾਂ ਨੇ ਨਾਲ ਫੌਜੀ ਨਹੀਂ ਆਪਣਾ ਕਾਲਾ ਫੌਜੀ, ਉਹ ਵੀ ਨਾਲ ਗਏ ਨੇ। ਤੇ ਅੱਜ ਉਹ ਕੋਰੀਡੋਰ ਤੇ ਜਿਹੜਾ ਪਹਿਲਾ ਪੁਰਾਣਾ ਗੇਟ ਹੈ ਨਾ, ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ੍ਹ ਕੇ ਵੇਖਿਆ ਤੇ ਮੇਰਾ ਪੁੱਤ ਪਰਨਾ ਵੀ ਪਿਆ ਉੱਥੇ ਹੀ, ਜੁੱਤੀ ਕਿਸੇ ਪਾਸੇ, ਜੁੱਤੀ ਪਤਾ ਹੀ ਨਹੀਂ ਕਿ ਚੱਗੋ ਚੱਗ ਮੂੰਹ ਨਿਕਲ ਰਹੀ।
ਝੱਗੋ ਝੱਗ ਕੀਤਾ
ਕਿੰਨੀ ਉਮਰ ਕਿੰਨੀ ਕੁ ਦੀ?
28, ਆਹ, ਸਾਢੇ ਕੁ 27 ਸਾਲ ਹੈਗੀ ਹੈ।
ਵਿਆਹ ਕੁਆਰਾ ਹੈ?
ਕੁਵਾਰਾ ਜੀ।
ਕਿੰਨੀਆਂ ਭੈਣਾਂ ਕਿੰਨੀਆਂ?
ਦੋ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਨੇ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਦਿਓ, ਬੇਸ਼ੱਕ ਮਾਰ ਵੀ ਦੇਣ ਤੇ ਮੈਨੂੰ ਕੋਈ ਪਰਵਾਹ ਨਹੀਂ ਹੈਗੀ।
ਘਰੋਂ ਖੜ ਕੇ ਮਾਰਿਆ ਮੁੰਡੇ ਨੂੰ। ਘਰੋਂ
ਮੇਰੇ ਪੁੱਤ ਨੂੰ ਘਰੋਂ ਖੜ ਕੇ ਮਾਰਿਆ ਇਹਨਾਂ ਨੇ।
ਕੀ ਕੋਈ ਰੰਜਿਸ਼ ਹੈ ਇਹਦੇ ਨਾਲ ਤੁਹਾਡੀ?
ਰੰਜਿਸ਼ ਕੋਈ ਨਹੀਂ ਹੈਗੀ, ਇਹ ਮੁੰਡਾ ਬਹੁਤ ਹੀ ਜ਼ਿਆਦਾ ਚਲਾਕ ਹੁਸ਼ਿਆਰ ਸੀ। ਇਹਨਾਂ ਦੇ ਪਾਪਾ ਦੀ ਡੈਥ ਹੋ ਮਤਲਬ ਇੱਕ ਦੋ ਆਂਦਾ ਹੁੰਦਾ ਸੀ ਵੀ ਇਹਨਾਂ ਨੂੰ ਵੀ ਮਤਲਬ ਕਿਤੇ ਬਾਹਰ ਨਾ ਰਾਣੇ ਦੇ ਨਾਲ ਜਾਣ ਦੇਈਂ ਇਹਨਾਂ ਨੂੰ। ਰਾਣੇ ਨੇ ਉਹ ਕੰਮ ਕਰ ਛੱਡੇ ਇਹਦੇ ਨਾਲ। ਮੇਰਾ 2 ਸਾਲ ਹੋ ਗਿਆ ਆਪਰੇਟ ਹੋਇਆ ਸੀ ਤੇ ਇਹਨੇ ਮਗਰੋਂ ਚੋਲਾ ਸਾਹਿਬੋਂ ਵੀ ਕਢਾਤਾ ਸੀ, ਪਾਠ ਪੂਠ ਕਰਦਾ ਸੀ ਮੁੰਡਾ ਸਾਡਾ। ਉਹ ਪੁੜੀਆਂ ਪੜੀਆਂ ਜੇਬਾਂ 'ਚ ਪਾ ਕੇ ਇਹਨੇ ਚੋਲਾ ਸਾਹਿਬ ਤੋਂ ਵੀ ਕਢਾਤਾ।
ਚੋਲਾ ਸਾਹਿਬ ਤੋਂ ਚਲੋ ਪਾਠ ਤੋਂ ਹਟ ਗਿਆ। ਮੁੜ ਕੇ ਚਾਚੀ ਉੱਥੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨੀ ਹੈ, ਇੱਥੇ ਕਰਨੀ ਹੈ, ਮਜੀਠੇ ਜਾਣਾ। ਮੇਰੇ ਕੋਲ 10,000 ਰੁਪਈਆ ਇਹਨਾਂ ਨੇ ਹਫ਼ਤੇ ਦੇ ਵਿੱਚ ਡਾਇਆ ਦੋਵਾਂ ਨੇ। ਮੇਰੇ ਕੋਲ ਲੈ ਜਾਣਾ, 1000 ਦੇ ਦੇ, 1500 ਦੇ ਦੇ, ਮੰਮੀ ਅੱਜ ਆਹ ਦੇ ਦੇ। ਮੈਨੂੰ ਨਹੀਂ ਪਤਾ ਵੀ ਇਹ ਕੀ ਕਰਦਾ। ਇਹਨੇ ਗੁਰਦੁਆਰੇ ਵੀ ਟੀਕਾ ਦਾ ਸਮਾਨ ਦੇ ਕੇ ਨਾ, ਟੀਕਾ ਲਾਇਆ ਇਹਨੇ, ਦੇ ਕੇ ਸਮਾਨ ਤੇ ਉੱਥੇ ਆਪ ਮੈਂ ਡਿਊਟੀ ਤੇ ਚੱਲਿਆ ਵਾਂ। ਤੇ ਮੁੰਡਾ ਜਦੋਂ ਮੈਨੂੰ ਫੋਨ ਆਇਆ ਵੀ ਮੁੰਡਾ ਗੁਰਦੁਆਰੇ ਡਿੱਗਾ।
ਹੁਣ ਗੱਲ ਹੈ।
ਲਵਪ੍ਰੀਤ ਡਿੱਗਾ ਤੇ ਰਾਣੇ ਨੇ ਦਿੱਤਾ ਸਾਰਾ ਸਮਾਨ ਦਿੱਤਾ।
ਇਹਦੀ ਛੱਡਿਆ ਸੀ, ਹੁਣ ਇਹਦੀ ਛੱਡ।
ਇਹਦੀ ਵੀ, ਇਹਦਾ ਵੀ, ਹੁਣ ਵੀ ਇਹਦਾ।
ਫੋਨ ਲਾਇਆ ਵਾ, ਫੋਨ ਉਹਦਾ ਬੰਦ ਆਣ ਡਿਆ ਸੀ ਫਿਰ ਸਵੇਰੇ ਖੋਲਿਆ ਸੀ।
ਮੰਗ ਇਹ ਕਿ ਵੀ ਮੇਰੀ ਇਹੋ ਮੰਗ ਵੀ ਜਿੱਥੇ ਵੀ ਫੜਿਆ ਜਾਂਦਾ ਤੇ ਮੈਨੂੰ ਇਨਸਾਫ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਚਾਹੀਦਾ। ਮੈਂ ਇਕੱਲੀ ਜਣੀ ਕੀ ਕਰ ਸਕਦੀ?
ਅੱਜ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਪੁਰਾਣਾ ਜਿਹੜਾ ਰਸਤਾ ਹੈ, ਉਹ ਗੇਟ ਦੇ ਉੱਪਰ ਗੁੰਮਟ ਹੈ। ਗੁੰਮਟ ਦੇ ਵਿੱਚੋਂ ਇੱਕ ਬਾਡੀ ਮਿਲੀ ਆ, ਜਿਹੜੀ ਕੋਈ ਕਰੀਬ 28 ਸਾਲ ਲੜਕੇ ਦੀ ਬਾਡੀ ਆ। ਲਵਪ੍ਰੀਤ ਸਿੰਘ ਨਾਂ ਇਹਦਾ। ਇੱਥੇ ਨਾਲ ਹੀ ਸ਼ਹਿਰ ਦੇ ਵਿੱਚ DeraBabaNanak ਬਾਜ਼ਾਰ 'ਚ ਹੀ ਰਹਿੰਦਾ ਰਹਿਣ ਵਾਲਾ। ਇਹਦਾ ਤਾਏ ਦਾ ਲੜਕਾ ਤੇ ਪਰਸੋਂ ਦੇ ਘਰੋਂ ਗਾਇਬ ਸੀ, ਜਿਸ ਦੇ ਸਬੰਧ ਵਿੱਚ ਕੱਲ ਇਹਦੇ ਲਵਪ੍ਰੀਤ ਦੇ ਮਾਤਾ ਪਿਤਾ ਨੇ ਕੰਪਲੇਂਟ ਕੀਤੀ ਸੀ, ਜਿਹਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕਰਾਇਆ ਗਿਆ ਸੀ ਕਿ ਇਹ ਕਿੱਥੇ ਗਏ ਨੇ ਦੋਨੋਂ। ਪਰ ਲੇਕਿਨ ਇਹਦਾ ਤਾਏ ਦਾ ਲੜਕਾ ਕੱਲ ਵਾਪਸ ਆ ਗਿਆ ਸੀ ਆਪਣੇ ਘਰ, ਇਹ ਮਿਲ ਨਹੀਂ ਸੀ ਰਿਹਾ। ਅੱਜ ਇਹਦੇ ਪਰਿਵਾਰ ਵਾਲੇ ਭਾਲ ਕਰਦੇ ਹੋਏ ਇੱਥੇ ਪਹੁੰਚੇ ਨੇ, ਜਿੱਥੇ ਇਹਨਾਂ ਨੂੰ ਇਹਦੀ ਬੋਡੀ ਮਿਲੀ ਆ ਤੇ ਇਹਦਾ ਪੋਸਟਮਾਰਟਮ ਕਰਾਉਣੇ ਆ। ਆਫਟਰ ਪੋਸਟਮਾਰਟਮ ਜੋ ਵੀ ਇਹਦਾ ਕਾਜ਼ ਆਫ ਡੈਥ ਹੈਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਇਹਦੇ ਪਰਿਵਾਰ
ਸਰ, ਫਿਲਹਾਲ ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਫਿਲਹਾਲ 174 ਦੀ ਕਾਰਵਾਈ ਇਹਦੇ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ ਵੀ ਹੋਵੇ ਤੇ ਸਾਨੂੰ ਪਤਾ ਲੱਗੇ ਵੀ ਇਹਦਾ ਕਾਜ਼ ਆਫ ਡੈਥ ਕੀ ਆ, ਵੀ ਇਹਨੂੰ ਇਹਦੇ ਤਾਏ ਦੇ ਲੜਕੇ ਨੇ ਜਾਂ ਕੁਝ ਦੇ ਕੇ ਮਾਰਿਆ ਜਾਂ ਇਹ ਆਪਣੇ ਆਪ ਕੁਝ ਮਰਿਆ।
ਸਰ, ਮੁੱਢਲੀ ਜਾਂਚ ਤੋਂ ਕੀ ਲੱਗਦਾ ਵੈਸੇ ਡੈੱਡ ਬੋਡੀ ਵੇਖ?
ਮੁੱਢਲੀ ਜਾਂਚ ਤੋਂ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਇਹਦੇ ਬਾਰੇ, ਤੇ ਆਫਟਰ ਪੋਸਟਮਾਰਟਮ ਹੀ ਪਤਾ ਚੱਲੇਗਾ ਕਿ ਇਹਦੀ ਮੌਤ ਕਿਸ ਤਰ੍ਹਾਂ ਹੋਈ ਹੈ, ਮੌਤ ਦੇ ਕਾਰਨ।
ਪਰ ਪਰਿਵਾਰ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਕਿ ਪਹਿਲਾਂ ਵੀ ਇਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਸੀ ਉਸ ਤਾਏ ਦੇ ਨਾਲ।
ਉਹਦੀ ਵੀ ਤਫਤੀਸ਼ ਕੀਤੀ ਜਾਵੇਗੀ। ਜਿਸ ਤਰ੍ਹਾਂ ਦੀ ਵੀ ਤਫਤੀਸ਼ ਦੌਰਾਨ ਕੋਈ ਗੱਲ ਸਾਹਮਣੇ ਆਏਗੀ ਲੜਾਈ ਝਗੜੇ ਵਾਲੀ ਜਾਂ ਇਹਦੇ ਤਾਏ ਦੇ ਲੜਕੇ ਦੇ ਖਿਲਾਫ, ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
Star News Punjabi TV ਲਈ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.